ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਆਪਾਂ ਇਸ ਵੇਲੇ ਹੈਗੇ ਹਾਂ ਜੀ ਜਥੇਦਾਰ ਭਾਈ jagtar singh hawara ਜੀ ਦੇ ਘਰੇ। ਆ ਪਿੱਛੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਘਰ ਆ। ਆਪਾਂ ਉਹਨਾਂ ਦੇ ਵਿਹੜੇ ਦੇ ਵਿੱਚ ਬੈਠੇ ਹੋਏ ਆ ਇਸ ਵੇਲੇ। ਵੱਖ-ਵੱਖ ਸਿੱਖ ਸ਼ਖਸੀਅਤਾਂ ਉਹਨਾਂ ਦੇ ਮਾਤਾ ਜੀ ਦੇ ਨਾਲ ਮੁਲਾਕਾਤ ਕਰਨ ਵਾਸਤੇ ਆਉਂਦੀਆਂ ਨੇ। ਅੱਜ ਭਾਈ baldev singh vadala ਇੱਥੇ ਆਏ ਹੋਏ ਨੇ ਕਿਉਂਕਿ ਮਾਤਾ ਜੀ ਦੀ ਤਬੀਅਤ ਠੀਕ ਨਹੀਂ ਹੈ ਔਰ ਸਾਰੇ ਜਣੇ ਇੱਕੋ ਹੀ ਮੰਗ ਕਰ ਰਹੇ ਆ ਕਿ ਇੱਥੋਂ ਦਾ ਸਿਸਟਮ, ਇੱਥੋਂ ਦਾ ਨਿਜ਼ਾਮ ਇੱਕ ਵਾਰ ਭਾਈ jagtar singh hawara ਜੀ ਨੂੰ ਆਪਣੇ ਮਾਤਾ ਜੀ ਦੇ ਨਾਲ ਮਿਲਾ ਦੇਵੇ। ਵੱਖ-ਵੱਖ ਸ਼ਖਸੀਅਤਾਂ ਆ ਰਹੀਆਂ ਨੇ, ਭਾਈ baldev singh vadala ਜੀ ਵੀ ਆਏ ਤੇ ਭਾਈ ਵਡਾਲਾ ਜੀ ਦੇ ਮਨ ਵਿੱਚ ਵੀ ਬਹੁਤ ਕੁਝ ਚੱਲਦਾ ਹੋਊਗਾ। ਵਡਾਲਾ ਜੀ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਭਾਈ ਸਾਹਿਬ ਜੀ, ਤੁਸੀਂ ਅੱਜ ਮਾਤਾ ਜੀ ਨੂੰ ਮਿਲਣ ਵਾਸਤੇ ਆਏ ਹੋ, ਬਹੁਤ ਕੁਝ ਚੱਲਦਾ ਹੋਊਗਾ ਅੰਦਰ।
ਉਹ ਤਾਂ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੇ ਉਹਦਾ ਅੰਤ ਕਰੀਏ ਉਹ ਸਮਝ ਤੋਂ ਪਰੇ ਹੈ।
ਜੀ,
ਬਸ ਇੱਥੇ ਇੰਨਾ ਹੀ ਕਹਿਣਾ ਆ ਕਿ ਤਿੰਨ ਧੰਨ ਜਣੇ ਦੀ ਮਾਉ ਆਏ ਸਫਲ ਸੇ ਭਾਈ ਜਗਤਾਰ ਸਿੰਘ ਜੀ ਹਵਾਰਾ।
ਜੀ
ਤੇ ਜਦੋਂ ਇਸ ਮਾਂ ਨੂੰ ਵੇਖਦੇ ਹਾਂ, ਕਦੇ ਕਦੇ ਉਹ ਮਹਾਰਾਣੀ ਜਿੰਦਾ ਤੇ ਦਲੀਪ ਵੀ ਯਾਦ ਆਉਂਦੇ ਆ।
ਹੂੰ ਹੂੰ ਹੂੰ
ਤੇ ਇੰਝ ਵੀ ਮਹਿਸੂਸ ਹੁੰਦਾ ਕਿ ਉਦੋਂ ਦਲੀਪ ਤੇ ਜਿੰਦਾ ਵਿਛੜੇ ਸੀ ਅੱਜ ਭਾਈ ਹਵਾਰਾ ਤੇ ਇਹ ਮਾਂ ਦੂਰੀਆਂ 'ਚ ਨੇ।
ਜੀ, ਜੀ ਜੀ।
ਤੇ ਕਦੇ ਕਦੇ ਇੰਝ ਵੀ ਲੱਗਦਾ ਕਿ ਪੰਜਾਬ ਦੇ ਜਾਏ ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਅਜੇ ਤੱਕ ਆਪਣੀ ਮਾਂ ਨੂੰ ਤਰਸ ਰਹੇ ਨੇ।
ਹੂੰ ਹੂੰ
ਉਹ ਮਾਂ ਨੂੰ ਪੁੱਤ ਮਿਲ ਜਾਣ ਤੇ ਉਹਨਾਂ ਪੁੱਤਾਂ ਨੂੰ ਉਹ ਧਰਤੀ ਮਾਂ ਪੰਜਾਬ ਮਿਲ ਜਾਏ ਪਰਤ ਕੇ, ਜਿਹੜੀ ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਦੂਰ ਚਲੀ ਗਈ।
ਜੀ ਜੀ।
ਉਹ ਅਰਦਾਸ ਕਰਦੇ ਆ ਕਿ ਸਤਿਗੁਰੂ ਉਹ ਮਾਵਾਂ ਦੁਬਾਰਾ ਮਿਲ ਜਾਣ ਔਰ ਉਹ ਮਾਵਾਂ ਵਾਰ-ਵਾਰ ਧਰਤੀ ਤੇ ਆਉਣ, ਉਹ ਸਮਾਂ ਨਾ ਖੁੱਝ ਜਾਏ ਜਿਹੜਾ ਦਲੀਪ ਦੇ ਵਿੱਚ ਤੇ ਮਹਾਰਾਣੀ ਜਿੰਦਾਂ ਦੇ ਵਿੱਚ ਫਰਕ ਪੈ ਗਿਆ।
ਹੂੰ ਹੂੰ ਹੂੰ
ਜੇ ਕਿਧਰੇ ਉਹ ਫਰਕ ਨਾ ਹੁੰਦਾ ਸ਼ਾਇਦ ਅੱਜ ਹਾਲਾਤ ਕੁਝ ਹੋਰ ਹੁੰਦੇ।
ਜੀ, ਰੱਖ
ਤੇ ਅੱਜ ਅਸੀਂ ਸਮੁੱਚਾ ਪੰਥ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਵੀ ਮੈਂ ਕਹਾਂਗਾ, ਚਾਹੇ ਸੈਂਟਰ ਸਰਕਾਰ ਹੈ ਤੇ ਚਾਹੇ ਸਾਡੀ ਆ ਪੰਜਾਬ ਸਰਕਾਰ ਹੈ, ਇਹ ਕੀ ਨਹੀਂ ਕਰ ਸਕਦੇ। ਪੰਜਾਬ ਸਰਕਾਰ, ਕੇਂਦਰ ਸਰਕਾਰ ਸਭ ਕੁਝ ਕਰ ਸਕਦੀ ਹੈ, ਕਾਨੂੰਨ ਮੁਤਾਬਕ ਵੀ ਤੇ ਉਸ ਤਰ੍ਹਾਂ ਵੀ। ਉਹ ਚਾਹਣ ਤਾਂ ਉਹ 24 ਮਿੰਟਾਂ ਤੋਂ ਪਹਿਲਾਂ ਪੱਕੀ ਰਿਹਾਈ ਕਰ ਸਕਦੇ ਨੇ ਤੇ ਰਿਹਾਈ ਕਰਨ ਦੇ ਵਿੱਚ ਕੋਈ ਅਤਕਥਨੀ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਭਾਈ jagtar singh hawara ਜੀ ਜਮਾਂਦਰੂ ਨਾ ਤਾਂ ਅੱਤਵਾਦੀ ਨੇ, ਨਾ ਵੱਖਵਾਦੀ ਨੇ, ਨਾ ਕਿਸੇ ਦੇ ਖਿਲਾਫ ਨੇ।
ਜੀ ਜੀ ਜੀ,
ਇੱਕ ਆਮ ਉਹ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੇ ਕਿਰਤ ਕਰਨ, ਨਾਮ ਜਪਣ, ਵੰਡ ਛਕਣ ਦੇ ਵਿੱਚ ਭਰੋਸਾ ਰੱਖਦਿਆਂ, ਜਿੱਥੇ ਮਾਨਸ ਕੀ ਜਾਤ ਸਭੇ ਕੇ ਪਹਿਚਾਨਬੋ, ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਹੁੰਦਿਆਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਪਤਾ ਨਹੀਂ ਕਿਉਂ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਕੋਈ ਹੋਰ ਕਰੇ ਤੇ ਉਹਨੂੰ ਭਾਰਤ ਦੇ ਵਿੱਚ ਪਦਮ ਸ਼੍ਰੀ ਦਿੱਤਾ ਜਾਂਦਾ, ਪਰ ਜਦੋਂ ਸਿੱਖ ਕਰੇ ਤੇ ਉਹਨੂੰ ਅੱਤਵਾਦੀ ਗਰਦਾਨ ਦਿੱਤਾ ਜਾਂਦਾ। ਇਹ ਪਤਾ ਨਹੀਂ ਕਿਉਂ, ਪਰ ਇਹ ਸੋਚਣਾ ਬਣਦਾ ਹੈ। ਔਰ ਇਹ ਕੇਂਦਰ ਸਰਕਾਰ ਨੇ ਵੈਸੇ ਵੀ ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਮੈਂ 550 ਸਾਲ ਗੁਰੂ ਨਾਨਕ ਸਾਹਿਬ ਦਾ ਜਿਹੜਾ ਲੰਘਿਆ ਵੀ ਇੱਥੇ ਜਿੰਨੇ ਬੰਦੀ ਸਿੰਘ ਨੇ ਮੈਂ ਰਿਹਾ ਕਰਾਂਗਾ, ਹਰ ਤਰ੍ਹਾਂ ਦੀ ਮੈਂ ਗੱਲ ਸਿੱਖਾਂ ਦੀ ਜਿਹੜੀ ਆ ਅਧੂਰੀ ਪਈ ਆ ਉਹਨੂੰ ਪੂਰੀ ਕਰਾਂਗਾ। ਤੇ ਅੱਜ ਮੋਦੀ ਸਰਕਾਰ ਨੂੰ ਤੁਰੰਤ ਇੱਥੇ ਧਿਆਨ ਦੇਣਾ ਬਣਦਾ ਹੈ। ਜੇਕਰ ਅੱਜ ਤੁਸੀਂ ਉਹੀ ਗਲਤੀ ਕੀਤੀ ਵੀ ਮਹਾਰਾਣੀ ਜਿੰਦਾ ਨੂੰ ਦਲੀਪ ਨਹੀਂ ਮਿਲਣ ਦਿੱਤਾ, ਤੇ ਤੁਹਾਡਾ ਨਾਮ ਵੀ ਉਹਨਾਂ ਡੋਗਰਿਆਂ 'ਚ ਤੇ ਉਹਨਾਂ ਗੋਰਿਆਂ 'ਚ ਹੀ ਲਿਖਿਆ ਜਾਊ ਜਿਹੜੇ ਇੱਥੋਂ ਦੇ ਬਸ਼ਿੰਦਿਆਂ ਦੇ ਹੱਕ ਵਿੱਚ ਨਹੀਂ। ਕਹਿਣ ਨੂੰ ਤਾਂ ਉਹ ਆਖ ਰਹੇ ਨੇ ਕਿ ਅਸੀਂ ਤੁਹਾਡੇ ਹਾਂ, ਤੁਸੀਂ ਸਾਡੇ ਹੋ, ਪਰ ਇਤਿਹਾਸ ਇਹ ਲਿਖੂਗਾ ਕਿ ਜੋ ਗੋਰਿਆਂ ਨੇ ਤੇ ਡੋਗਰਿਆਂ ਨੇ ਮਹਾਰਾਣੀ ਜਿੰਦਾ ਦੇ ਨਾਲ ਕੀਤਾ, ਦਲੀਪ ਨਾਲ ਕੀਤਾ, ਅੱਜ ਭਾਈ ਹਵਾਰਾ ਜੀ ਦੀ ਮਾਤਾ ਨੂੰ ਨਾ ਮਿਲਾ ਕੇ ਮੋਦੀ ਸਰਕਾਰ ਨੇ ਉਹ ਕਾਲਖ ਖੱਟ ਲਈ, ਇਹ ਲਿਖਿਆ ਜਾਣਾ। ਪਰ ਮੈਂ ਚਾਹੂੰਗਾ ਕਿ ਮੋਦੀ ਸਰਕਾਰ ਇਹ ਕਾਲਖ ਨਾ ਖੱਟੇ, ਭਾਈ ਹਵਾਰਾ ਜੀ ਨੂੰ ਤੁਰੰਤ ਰਿਹਾ ਕਰੇ। ਇੰਨੇ ਵਰ੍ਹੇ ਬੀਤ ਗਏ ਨੇ ਉਸ ਮਾਤਾ ਨੂੰ, ਅੱਜ ਉਹਨੂੰ ਅੱਜ ਪੁੱਤ ਮਿਲਾਉਣਾ ਇੱਕ ਬੜਾ ਵੱਡਾ ਕੰਮ ਹੋਊਗਾ। ਤੇ ਮੈਨੂੰ ਯਾਦ ਹੈ ਕਿ ਅਸੀਂ ਉਦੋਂ ਮਾਤਾ ਜੀ ਵਧੀਆ ਸਿਹਤ ਸੀ, ਤੁਰੇ ਫਿਰਦੇ ਸੀਗੇ। ਮੈਂ ਤੇ ਭਾਈ ਸੁਖਵਿੰਦਰ ਸਿੰਘ ਨਾਗੋਕੇ ਇੱਥੇ ਪਰਿਵਾਰ 'ਚ ਮਿਲ ਕੇ ਗਏ ਹਾਂ।
ਜੀ ਜੀ।
ਤੇ ਮਾਤਾ ਜੀ ਹੋਣਾਂ ਨੇ ਉਦੋਂ ਕੋਈ ਪੈਸੇ ਨਹੀਂ ਮੰਗੇ, ਪੈਸੇ ਨਹੀਂ ਚਾਹੀਦੇ।
ਉਹ ਤਾਂ ਇੱਥੇ ਬਾਹਰ ਬੋਰਡ ਹੀ ਲਿਖ ਕੇ ਲਾਇਆ ਹੋਇਆ ਪੱਕਾ। ਹਾਂਜੀ।
ਇਹ ਉਹ ਘਰ ਸ਼ਹੀਦਾਂ ਦਾ ਆ, ਉਹ ਹੈ ਨੇ ਕੁਰਬਾਨੀ ਯੋਧਿਆਂ ਦਾ, ਬੇਗਰਜ਼ਾਂ ਦਾ ਘਰ ਹੈ। ਆਸ਼ਿਕ ਹੈ ਜੋ ਸ਼ਹਾਦਤ ਕੇ वो जीना छोड़ देते हैं, खिलौना समझ कर जिस्म को खुशी से फोड़ देते हैं। ना तख्तों ना ताज ना हूरों की हशरत, खुदा भी दे खुदाई तो वापस मोड़ देते हैं। ਇਹ ਉਹਨਾਂ ਦਾ ਘਰ ਹੈ।
ਵਾਕਈ।
ਇਹ ਉਹਨਾਂ ਦੇ ਘਰ 'ਚ ਜਦੋਂ ਆ ਕੇ ਅਸੀਂ ਇੱਥੇ ਆਏ, ਮਾਤਾ ਜੀ ਨੂੰ ਮਿਲੇ, ਨਮਸਕਾਰ ਕੀਤੀ, ਬੜਾ ਚੰਗਾ ਲੱਗਿਆ। ਘਰ ਦੇ ਹਾਲਾਤ ਵੇਖਣ ਨੂੰ ਲੱਗਦਾ ਸੀ ਜਿਵੇਂ ਕੋਈ ਉਜੜੀ ਜਿਹੀ ਹਵੇਲੀ ਹੋਵੇ। ਲੋਕ ਦਰਵਾਜ਼ਾ ਵੀ ਖੜਕਾਉਣ ਤੋਂ ਡਰਦੇ ਸੀਗੇ ਵੀ ਪੁਲਿਸ ਨੇ ਪੁੱਛਣਾ ਕਿੱਧਰ ਆਇਆ, ਕਿੱਥੋਂ ਚੱਲੇ ਆ, ਕਿੱਥੇ ਕੀ ਕਰਨ ਆਇਆ।
ਜੀ ਜੀ।
ਪਰ ਗੁਰੂ ਨੇ ਕਿਰਪਾ ਕੀਤੀ ਕਿ ਅਸੀਂ ਇੱਥੇ ਆ ਕੇ ਜਦੋਂ ਮਾਤਾ ਜੀ ਨੂੰ ਮਿਲੇ, ਬੜੀਆਂ ਅਸੀਸਾਂ ਦਿੱਤੀਆਂ ਉਹਨੇ। ਉਦੋਂ ਬਾਅਦ ਜਦੋਂ ਮੈਂ ਬਾਹਰ ਜਾ ਕੇ ਗਿਆ ਆ, ਉੱਥੇ ਵੀ ਭਾਈ ਨਾਗੋਕੇ ਕਹਿਣ ਲੱਗੇ, ਸੁਖਵਿੰਦਰ ਸਿੰਘ, ਭਾਈ ਵਡਾਲਾ ਸਾਹਿਬ, ਆਪਾਂ ਮਾਂ ਜੀ ਨੂੰ ਮਿਲਣ ਜਾਣਾ ਅਮਰੀਕਾ।
ਅਮਰੀਕਾ।
ਅਸੀਂ ਫਿਰ ਮਾਤਾ ਜੀ ਨੂੰ ਮਿਲਣ ਗਏ।
ਜੀ।
ਬੇਹੋਸ਼ ਪਈ, ਬੇਸ਼ੁੱਧ ਪਈ ਮਾਂ ਦੇ ਲਾਗੇ ਮੂਲ ਮੰਤਰ ਦਾ ਪਾਠ ਕੀਤਾ, ਅਰਦਾਸ ਕਰਕੇ ਆਖਿਆ, ਬੇਬੇ ਅਸੀਂ ਆਏ ਹਾਂ।
ਜੀ।
ਤੇ ਬੇਬੇ ਨੇ ਹੁੰਗਾਰਾ ਦਿੱਤਾ, ਹਾਂ ਪੁੱਤ, ਜੀ ਆਇਆਂ ਨੂੰ।
ਜੀ।
ਮਾਤਾ ਜੀ ਪਛਾਣਿਆ ਜੋ? ਕਹਿੰਦੀ ਹਾਂ ਮੈਨੂੰ ਚੇਤਾ ਆਇਆ, ਤੂੰ ਵਡਾਲਾ ਆ ਤੇ ਇਹ ਨਾਗੋਕੇ ਆ।
ਹਾਂ।
ਇੰਨੇ ਚਿਰਾਂ ਬਾਅਦ ਉਸ ਮਾਂ ਨੇ ਪਛਾਣਿਆ। ਤੇ ਮੈਂ ਕਿਹਾ ਮਾਂ ਮੈਨੂੰ ਇੱਕ ਜੱਫੀ ਪਾ ਲੈਣ ਦੇ, ਮੈਂ ਤੈਨੂੰ ਜੱਫੀ ਪਾ ਕੇ ਮੈਂ ਭਾਈ ਹਵਾਰੇ ਨੂੰ ਜਾ ਕੇ ਪਾਊਂਗਾ, ਮੈਂ ਇਹੀ ਕਰ ਸਕਦਾ ਹਾਂ। ਪਰ ਬੇਈਮਾਨਾਂ ਨੇ ਮੇਰਾ ਰੱਖਿਆ ਹੋਇਆ ਕੀਰਤਨ ਉੱਥੇ ਕੈਂਸਲ ਕਰਾਤਾ। ਐਨ ਮੌਕੇ 'ਤੇ ਦਿੱਲੀ ਦੇ ਦਲਾਲਾਂ ਨੇ ਇਸੇ ਚੱਕਰ 'ਚ ਕਿ ਜੇ ਭਾਈ ਹਵਾਰੇ ਨੂੰ ਇਹ ਵਡਾਲਾ ਮਿਲ ਗਿਆ ਤੇ ਪਤਾ ਨਹੀਂ ਇਹ ਕੀ ਕਰਨਗੇ। ਇਹਨਾਂ ਕਮੀਨਿਆਂ ਨੇ ਸਾਨੂੰ ਉੱਥੇ ਤੱਕ ਨਹੀਂ ਜਾਣ ਦਿੱਤਾ, ਸਾਡੇ 'ਚ ਅੜਚਣਾ ਪਾਈਆਂ।
ਉਹਨਾਂ ਦੀ ਗੱਲ ਕਰਦੇ ਹੋ ਜਿਹੜੇ ਕਹਿੰਦੇ ਸੀ ਵੀ ਕਾਤਲ ਹਵਾਰਾ ਕੌਮ ਦੀ ਅਗਵਾਈ ਕੀ ਕਰੂਗਾ?
ਜਿਹੜੇ ਵੀ ਹੈਗੇ ਸੀਗੇ, ਹੁਣ ਮੈਂ ਉਹਨਾਂ ਦੇ ਇੱਥੇ ਉਹ ਦਿੱਲੀ ਦੇ ਦਲਾਲ ਵੀ ਨਾਲ ਸੀਗੇ ਜੀ।
ਬਾਦਲ ਕਿਆਂ ਦੀ ਗੱਲ ਕਰਦੇ ਹੋ?
ਇਹ ਜੁੰਡਲੀ ਇਕੱਠੀ ਨੰਬਰ ਬਣਾਉਣ ਤੇ ਲੱਗੀ ਹੋਈ ਸੀਗੀ। ਡਾਕਟਰ ਪਰਮਜੀਤ ਸਿੰਘ ਐਡਵੋਕੇਟ ਹੋਣਾ ਨੇ ਸਾਰਾ ਪ੍ਰੋਗਰਾਮ ਉਲੀਕਿਆ, ਜਥੇਦਾਰ ਜੀ ਨੂੰ ਮਿਲ ਕੇ ਸਾਰੀਆਂ ਪ੍ਰਵਾਨਗੀਆਂ ਲਈਆਂ ਗਈਆਂ, ਨਾਂ ਭੇਜ ਦਿੱਤੇ ਗਏ, ਪਰ ਐਨ ਮੌਕੇ ਤੇ ਆ ਕੇ ਸਾਨੂੰ ਨਹੀਂ ਮਿਲਣ ਦਿੱਤਾ। ਜਿਹੜੀ ਉਸ ਮਾਂ ਨੂੰ ਜੱਫੀ ਪਾ ਕੇ ਆਇਆ ਸਾਂ ਕਿ ਮੈਂ ਹਵਾਰੇ ਨੂੰ ਜਾ ਕੇ ਪਾਉਣੀ, ਭਰਾ ਨੂੰ, ਆਪਣੇ ਜਥੇਦਾਰ ਨੂੰ, ਉਹਦੇ ਤੋਂ ਸਾਨੂੰ ਵਾਂਝਾ ਕੀਤਾ ਉਸ ਵਕਤ। ਔਰ ਕਹਿੰਦੀ ਹਾਂ ਠੀਕ ਹੈ ਪੁੱਤਰ, ਸਾਨੂੰ ਜੱਫੀ ਪਾ ਕੇ ਮਾਂ ਮਿਲੀ। ਫਿਰ ਮੈਂ ਕਿਹਾ ਬੇਬੇ ਕੋਈ ਸੁਨੇਹਾ? ਕਹਿੰਦੀ ਬਸ ਅਰਦਾਸ ਕਰਿਓ ਮੇਰੇ ਪੁੱਤ ਦੀ ਨਿਭ ਜਾਏ, ਮੇਰੀ ਵੀ ਨਿਭ ਜਾਏ, ਅਸੀਂ ਚੜ੍ਹਦੀ ਕਲਾ 'ਚ ਹਾਂ, ਚੜ੍ਹਦੀ ਕਲਾ 'ਚ ਰਵਾਂਗੇ। ਮੈਂ ਕਿਹਾ ਬੇਬੇ ਦਿਲ ਕਰਦਾ ਹੈ ਪੁੱਤਰ ਨੂੰ ਮਿਲਣ ਨੂੰ? ਕਹਿੰਦੀ ਹਾਂ ਪੁੱਤ, ਉਹ ਤੇ ਮਾਂ ਦਾ ਕਰਦਾ ਹੀ ਹੁੰਦਾ ਹੈ, ਜੀ ਕਰਦਾ ਹੈ, ਪਰ ਮਜਬੂਰੀਆਂ ਨੇ ਔਰ ਸਮੇਂ ਦੀਆਂ ਹਕੂਮਤਾਂ ਨੇ ਸਾਨੂੰ ਕਿੱਥੇ ਮਿਲਣ ਦੇਣਾ ਹੈ। ਵੀ ਉਹ ਮਾਂ ਨੇ ਆਸ ਲਾਈ ਹੋਈ ਸੀਗੀ ਵੀ ਮੈਂ ਸ਼ਾਇਦ ਹੁਣ ਨਹੀਂ ਮਿਲਣਾ, ਤੇ ਮਾਰਨ ਵਾਲਿਆਂ ਨੇ ਵੀ ਸੋਚ ਲਿਆ ਸੀ ਸ਼ਾਇਦ ਹੁਣੇ ਮਾਂ ਮਰ ਜਾਣੀ ਹੈ, ਪਰ ਰੱਬ ਨੇ ਨਾ ਮਾਂ ਮਰਨ ਦਿੱਤੀ, ਇੱਥੇ ਲੈ ਆਂਦੀ ਵਜ ਵਾਪਸ। ਤੇ ਅੱਜ ਅਰਦਾਸ ਕਰਾਂਗੇ ਸਤਿਗੁਰੂ, ਉਹ ਜਿਹੜੀ ਮਹਾਰਾਣੀ ਜਿੰਦਾ ਤੇ ਦਲੀਪ ਦੀ ਮਿਲਣੀ ਨਹੀਂ ਸੀ ਹੋਈ, ਸਤਿਗੁਰੂ ਅੱਜ ਨਾ ਵਿਛੋੜਾ ਪਾਈ, ਅੱਜ ਕਰਾ ਦੇਈਂ। ਔਰ ਇਹ ਵੀ ਅਰਦਾਸ ਕਰਾਂਗਾ, ਜਿਹੜੇ ਲੋਕਾਂ ਨੇ ਪਿਛਲੇ ਦਿਨੀ ਪੋਸਟਾਂ ਪਾ ਕੇ ਮਾਂ ਮਾਰ ਛੱਡੀ, ਉਹ ਕਮੀਨਿਓ, ਇਹ ਉਹ ਮਾਵਾਂ ਨੇ ਜਿਨ੍ਹਾਂ ਨੇ ਕਦੇ ਮਰਨਾ ਨਹੀਂ, ਇਹ ਸਦਾ ਹੀ ਜੀਂਦੀਆਂ ਨੇ। ਇਹ ਉਹ ਜਥੇਦਾਰ ਹਵਾਰੇ ਨੇ ਜਿਹੜੇ ਲੋਕਾਂ ਦੇ ਮੁਕਾਇਆਂ ਮੁੱਕਣੇ ਨਹੀਂ। ਇਹ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ 'ਚ ਪੈਦਾ ਹੋਏ ਆ। ਆਖਿਆ ਸੀ ਵਜੀਦੇ ਨੇ, ਤੁਹਾਡਾ ਪਿਓ ਮਾਰ ਦਿੱਤਾ, ਤੁਹਾਡੀ ਮਾਂ ਮਾਰ ਦਿੱਤੀ, ਤੁਹਾਨੂੰ ਮਾਰ ਦਿੱਤਾ, ਜੋ ਤੁਹਾਡੇ ਭਰਾ ਮਾਰ ਦਿੱਤੇ। ਤੇ ਬਾਬਾ ਫਤਿਹ ਸਿੰਘ ਦਾ ਜਵਾਬ ਸੀ, ਵਜੀਦਿਆ ਜਿੰਨਾ ਚਿਰ ਤੇਰੇ ਵਰਗਾ ਪਾਪ ਮਨੁੱਖੀ ਅਧਿਕਾਰਾਂ ਦੇ ਕਾਤਲ ਇੱਥੇ ਪੈਦਾ ਹੋਣਗੇ ਨਾ, ਓਨਾ ਚਿਰ ਸਾਡੀ ਇੱਥੇ ਦਾਦੀ ਮਾਂ ਗੁਜਰੀ ਤੇ ਸਾਡੇ ਵਰਗੇ ਫਤਿਹ ਸਿੰਘ ਤੇਰੇ ਵਰਗਿਆਂ ਦਾ ਬੋਰੀਆ ਬਿਸਤਰਾ ਗੋਲ ਕਰਨ ਲਈ ਪੈਦਾ ਹੁੰਦੇ ਰਹਿਣਗੇ, ਚੇਤੇ ਰੱਖੀ।
ਤੇ ਇਹ ਮਾਂ ਨੇ ਨਾ ਕਦੇ ਮਰਨਾ ਹੈ ਤੇ ਨਾ ਕਦੇ ਭਾਈ ਹਵਾਰੇ ਮੁੱਕਣੇ ਆ। ਅਰਦਾਸ ਕਰਦੇ ਅੱਜ ਇਸ ਘਰ 'ਚ ਬੈਠ ਕੇ ਫਿਰ ਸਤਿਗੁਰੂ ਅਜਿਹੀਆਂ ਮਾਵਾਂ ਵਾਰ-ਵਾਰ ਇਸ ਧਰਤੀ ਤੇ ਆਉਣ, ਵਾਰ-ਵਾਰ ਜਥੇਦਾਰ ਭਾਈ ਹਵਾਰਾ ਜੀ ਵਰਗੇ ਉਹ ਯੋਧੇ ਜਨਮ ਦੇ ਕੇ ਗੁਰੂ ਪੰਥ ਦੀ ਝੋਲੀ 'ਚ ਪਾਉਣ। ਸਾਰੀ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ, ਜੇਲ੍ਹਾਂ 'ਚ ਹੰਢਾਈ, ਤਸ਼ੱਦਦ ਹੰਢਾਇਆ। ਤੇ ਮੈਂ ਫਿਰ ਕਹਿ ਦਿਆਂ, ਭਾਈ ਹਵਾਰਾ ਜੀ ਉਹ ਜਥੇਦਾਰ ਸਾਹਿਬ ਜਨਮ ਤੋਂ ਉਹ ਸਿੱਖ ਸੀ, ਹੈਨ ਤੇ ਅਖੀਰੀ ਸਵਾਸਾਂ ਤੱਕ ਉਹ ਰਹਿਣਗੇ। ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੀ ਭਾਰਤ ਸਰਕਾਰ ਨੂੰ ਇੱਥੇ ਸੋਚਣਾ ਬਣਦਾ ਹੈ, ਜੇ ਤਾਮਿਲਨਾਡੂ ਦੇ ਬੰਦੇ ਛੱਡੇ ਜਾ ਸਕਦੇ ਆ, ਗੁਜਰਾਤ ਦੇ ਕੈਦੀ ਛੱਡੇ ਜਾ ਸਕਦੇ ਆ ਇਹਨਾਂ ਹੀ ਕੇਸਾਂ ਨਾਲ ਸੰਬੰਧਿਤ, ਤੇ ਫਿਰ ਇਹ ਸਿੱਖ ਕਿਉਂ ਨਹੀਂ ਛੱਡੇ ਜਾ ਸਕਦੇ? ਚਾਹੇ ਉਹ ਭਾਈ ਰਾਜੋਆਣਾ ਸੀ ਜਾਂ ਉਹ ਭਾਈ ਭੁੱਲਰ ਸੀਗੇ, ਕਿ ਜਿੰਨੀਆਂ ਉਹਨਾਂ ਨੇ ਤੁਸੀਂ ਕਾਨੂੰਨ ਮੁਤਾਬਕ ਸਜ਼ਾਵਾਂ ਦਿੱਤੀਆਂ, ਉਹਨਾਂ ਸਿਰ ਝੁਕਾ ਕੇ ਕਬੂਲੀਆਂ ਔਰ ਉਹਨਾਂ ਤੁਹਾਡੇ ਵਾਲਾ ਕੰਮ ਨਹੀਂ ਕੀਤਾ ਜੋ ਉੱਥੇ ਦਿੱਲੀ 'ਚ ਹੋਇਆ ਵੀ ਇੱਕ ਬੰਦੇ ਦੇ ਮਰਨ ਨਾਲ ਹਜ਼ਾਰਾਂ ਬੰਦੇ ਫੂਕ ਦਿਓ। ਨਹੀਂ, ਉਹਨਾਂ ਨੇ ਜਿੰਨੇ ਹਜ਼ਾਰਾਂ ਬੰਦੇ ਇੱਕ ਨੇ ਮਾਰੇ ਸੀ, ਉਹਨਾਂ ਇੱਕ ਦੀ ਗੱਲ ਕੀਤੀ ਸੀ।
ਵਾਕਈ।
ਤੇ ਜੇ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਸੁਣਾ ਸਕਦੇ ਹੋ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਸੁਣਾ ਸਕਦੇ ਹੋ, ਮਨੁੱਖੀ ਅਧਿਕਾਰਾਂ ਦੀ ਗੱਲ ਕਰ ਸਕਦੇ ਹੋ, ਤੇ ਭਾਈ ਜਥੇਦਾਰ ਹਵਾਰਾ ਜੀ ਨੇ ਵੀ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਹੀ ਕੀਤੀ ਸੀਗੀ। ਅੱਤਵਾਦੀਆਂ ਵਾਲੀ ਤੇ ਕੋਈ ਗੱਲ ਹੀ ਹੈ ਨਹੀਂ ਸੀ, ਕੋਈ ਦੇਸ਼ ਦੀ ਗੱਲ ਨਹੀਂ ਸੀ, ਕੋਈ ਫਿਰਕਾ ਪ੍ਰਸਤੀ ਦੀ ਗੱਲ ਨਹੀਂ ਸੀ, ਕੋਈ ਪ੍ਰਵਾਸ ਦੀ ਗੱਲ ਨਹੀਂ ਸੀ। ਇਸ ਲਈ ਕੇਂਦਰ ਸਰਕਾਰ ਤੁਰੰਤ ਆ ਰਿਹਾਈ ਕਰੇ, ਭਾਈ ਹਵਾਰਾ ਆਪਣੇ ਘਰ ਆ ਕੇ ਆਪਣੀ ਮਾਂ ਨੂੰ ਮਿਲ ਸਕੇ। ਅਗਰ ਇਹ ਮਾਂ ਪੁੱਤ ਅੱਜ ਮਿਲਣ ਤੋਂ ਵਾਂਝੇ ਰਹਿ ਗਏ ਤੇ ਮੋਦੀ ਸਰਕਾਰ ਨੂੰ ਸਿੱਖ ਆਉਣ ਵਾਲੇ ਸਮੇਂ 'ਚ ਡੋਗਰਿਆਂ ਦੀ ਤੇ ਗੋਰਿਆਂ ਦੀ ਸਰਕਾਰ ਘੋਸ਼ਿਤ ਕਰਨਗੇ, ਨਾ ਕਿ ਭਾਰਤੀ ਸਰਕਾਰ।
ਵਾਕਈ ਵਾਕਈ ਮੈਨੂੰ ਲੱਗਦਾ ਕਿ ਭਾਈ ਸਾਹਿਬ ਜੀ ਦੇ ਮਨ ਦੇ ਬੜੇ ਵਲਵਲੇ ਹੈਗੇ ਆ। ਦਰਸ਼ਕੋ, ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਆਪਾਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਘਰ ਦੇ ਵਿਹੜੇ ਵਿੱਚ ਬੈਠੇ ਆ। ਆ ਮਾੜਾ ਜਿਹਾ ਥੱਲੇ ਦਿਖਾ ਦਿਓ ਜੀ, ਆਹ ਜਿਹੜਾ ਉਹਨਾਂ ਦੇ ਘਰ ਦਾ ਵਿਹੜਾ ਹੈਗਾ ਨਾ ਜੀ, ਆਹ ਵਿਹੜੇ ਦੀ ਮਿੱਟੀ ਆ। ਮੈਨੂੰ ਦੱਸਦੇ ਸੀਗੇ ਸੰਨ 1988 ਦੇ ਵਿੱਚ ਜਥੇਦਾਰ ਭਾਈ ਜਗਤਾਰ ਸਿੰਘ ਹੋਰਾਂ ਨੇ ਆਪਦੇ ਹੱਥੀਂ ਇਹ ਘਰ ਬਣਾਇਆ ਸੀਗਾ ਔਰ ਆਹ ਘਰ ਜਿੱਥੇ ਉਹਨਾਂ ਨੂੰ ਮੁੜ ਕੇ ਰਹਿਣਾ ਨਸੀਬ ਨਹੀਂ ਹੋਇਆ। ਉਸ ਤੋਂ ਬਾਅਦ ਉਹ ਭਗੌੜੇ ਹੋ ਗਏ ਸੀਗੇ ਸਿੱਖ ਸੰਘਰਸ਼ ਦੇ ਵਿੱਚ ਜਦੋਂ ਉਹ ਤੁਰੇ ਆ। ਉਸ ਤੋਂ ਬਾਅਦ 1995 ਦੇ ਵਿੱਚ ਬੇਅੰਤ ਸਿੰਘ ਵਾਲਾ ਕਾਂਡ ਹੁੰਦਾ ਹੈ, 96 ਦੇ ਵਿੱਚ ਫੜੇ ਜਾਂਦੇ ਆ। ਉਸ ਤੋਂ ਬਾਅਦ ਸੰਨ 2004 ਦੇ ਵਿੱਚ ਦੁਬਾਰਾ ਜੇਲ੍ਹ ਦੇ ਵਿੱਚੋਂ ਫਰਾਰ ਹੁੰਦੇ ਆ। ਇੱਕ ਵਾਰਾ ਫਰਾਰ ਰਹਿੰਦੇ ਆ, ਇੱਕ ਵਾਰੇ ਤੋਂ ਬਾਅਦ ਦੁਬਾਰਾ ਅਰੈਸਟ ਹੁੰਦੀ ਹੈ ਉਹਨਾਂ ਦੀ। ਪਰ ਉਸ ਇੱਕ ਵਰੇ ਦੇ ਦੌਰਾਨ ਉਹ ਇੱਥੇ ਆਪਣੇ ਘਰ ਤਾਂ ਨਹੀਂ ਆਏ, ਕਿਉਂਕਿ ਘਰ ਨਹੀਂ ਸੀ ਆ ਸਕਦੇ, ਕਿਉਂਕਿ ਜੇਲ੍ਹ ਦੇ ਵਿੱਚੋਂ ਉਹ ਆਪਾਂ ਸਾਰੇ ਜਾਣੇ ਸਮਝਦੇ ਹੈਗੇ ਆ।
ਸੋ ਉਸ ਤੋਂ ਬਾਅਦ ਲਗਾਤਾਰ ਅੱਜ 29-30 ਦੇ ਕਰੀਬ ਵਰ੍ਹੇ ਬੀਤ ਚੁੱਕੇ ਆ ਉਹਨਾਂ ਨੂੰ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ। ਮੰਗ ਸਿਰਫ ਸਾਰੇ ਇੱਕੋ ਹੀ ਕਰਨ ਰਹੇ ਹੈਗੇ ਆ। ਵੈਸੇ ਤੇ ਉਹਨਾਂ ਦੀ ਰਿਹਾਈ ਬਣਦੀ ਆ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਧਰਨੇ, ਮੋਰਚੇ, ਮੁਜ਼ਾਹਰੇ ਸਭ ਕੁਝ ਹੋ ਹਟਿਆ ਹੈਗਾ, ਪਰ ਹੁਣ ਘੱਟੋ ਘੱਟ ਇੱਕ parole ਮਿਲ ਜਾਵੇ, ਘੱਟੋ ਘੱਟ ਮਾਂ ਦੀ ਪੁੱਤਰ ਦੇ ਨਾਲ ਮੁਲਾਕਾਤ ਹੋ ਜਾਵੇ। ਆ ਹੁਣ ਇੱਥੇ ਨਾ ਪੰਛੀਆਂ ਦੀ ਆਵਾਜ਼ ਆਉਣ ਡਈ ਸੀਗੀ ਹੁਣ ਇੱਥੇ। ਮੈਂ ਭਾਈ ਸਾਹਿਬ ਜੀ ਨਾਲ ਜਦੋਂ ਗੱਲ ਕਰਨ ਡਿਆ ਸੀਗਾ ਤਾਂ ਮੈਨੂੰ ਇਹ ਲੱਗਣ ਡਿਆ ਸੀਗਾ ਕਿ ਜਿਵੇਂ ਭਾਈ ਹਵਾਰਾ ਜੀ ਜਦੋਂ ਬਚਪਨ ਵਿੱਚ ਇੱਥੇ ਖੇਡਦੇ ਰਹੇ ਹੋਣਗੇ ਇਸ ਵਿਹੜੇ ਦੇ ਵਿੱਚ, ਤਾਂ ਉਸ ਵੇਲੇ ਵੀ, ਸਵੇਰ ਵੇਲੇ ਵੀ ਤੇ ਸ਼ਾਮਾਂ ਨੂੰ ਵੀ ਪੰਛੀਆਂ ਦੀਆਂ ਇਦਾਂ ਹੀ ਆਵਾਜ਼ਾਂ ਆਉਂਦੀਆਂ ਹੋਣਗੀਆਂ। ਤਾਂ ਮੇਰੇ ਜ਼ਿਹਨ ਵਿੱਚ ਇਹ ਚੱਲਦਾ ਸੀਗਾ ਕਿ ਜਿੱਦਾਂ ਇਹ ਜਿਹੜੇ ਪੰਛੀ ਹੈਗੇ ਆ, ਸ਼ਾਇਦ ਅੱਜ ਵੀ ਉਹ ਭਾਈ jagtar singh hawara ਨੂੰ ਆਵਾਜ਼ਾਂ ਮਾਰਦੇ ਹੋਣ ਕਿ ਭਾਈ jagtar singh hawara, ਇੱਕ ਵਾਰ ਫੇਰ ਇਸ ਵਿਹੜੇ ਦੇ ਵਿੱਚ ਆਣ ਕੇ ਬਹਿ ਜਾ, ਅਸੀਂ ਵੀ ਤੈਨੂੰ ਦੇਖਣਾ ਚਾਹੁੰਦੇ ਹਾਂ। ਇਹ ਮੇਰੇ ਆਪਣੇ ਮਨ ਦੇ ਵਲਵਲੇ ਆ, ਮਨ ਦੇ ਖਿਆਲਾਤ ਹੈਗੇ ਆ। ਆਪਾਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਜਥੇਦਾਰ ਭਾਈ jagtar singh hawara ਇਸ ਵਿਹੜੇ ਵਿੱਚ ਜਿੱਥੇ ਆਪਾਂ ਬੈਠੇ ਹਾਂ, ਬੈਠੇ ਹੋਣਗੇ ਔਰ ਭਾਈ ਵਡਾਲਾ ਜੀ ਆਪਾਂ ਸਾਰੇ ਜਾਣੇ ਉਹਨਾਂ ਨੂੰ ਫਿਰ ਇੱਥੇ ਮਿਲਣ ਵਾਸਤੇ ਆਵਾਂਗੇ। ਇੱਦਾਂ ਦੀ ਆਪਾਂ ਉਮੀਦ ਕਰਦੇ ਹਾਂ, ਇੱਦਾਂ ਦੀ ਆਪਾਂ ਸਾਰੇ ਜਣੇ ਅਰਦਾਸ ਵੀ ਕਰਦੇ ਹਾਂ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਵੀ ਇਸ ਗੱਲ ਦੀ ਜ਼ਰੂਰ ਅਰਦਾਸ ਕਰਿਓ ਕਿ ਇੱਕ ਮਾਂ ਆਪਣੇ ਪੁੱਤ ਨੂੰ ਘੁੱਟ ਕੇ ਗਲਵੱਕੜੀ ਪਾ ਕੇ ਘੱਟੋ ਘੱਟ ਇੱਕ ਵੇਰਾ ਜ਼ਰੂਰ ਮਿਲ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।